ਕੀ ਹਾਲ ਆ ਦੋਸਤੋ? ਮੈਂ ਤੁਹਾਡਾ ਆਪਣਾ ਮੌੜ। ਅੱਜ ਬਣਾ ਰਿਹਾ ਬਾਈ ਆਪਾਂ ਇੱਕ ਦੇਸੀ ਦਵਾਈ ਘਰੇ, ਜਿਹਦੇ ਨਾਲ ਕਈ ਸਾਡੇ ਭੈਣ ਭਰਾਵਾਂ ਨੂੰ ਭੁੱਖ ਨਹੀਂ ਲੱਗਦੀ ਗੀ, ਬਹੁਤ ਦਵਾਈਆਂ ਲੈਂਦੇ ਨੇ, ਤੇਜ਼ਾਬ ਬਣਦਾ ਗਾ, ਹਨਾ, ਕਿਸੇ ਪਾਸੇ ਵੀ ਆਰਾਮ ਨਹੀਂ ਮਿਲ ਰਿਹਾ ਹੈਗਾ। ਉਹਦੇ ਵਾਸਤੇ ਆਪਾਂ ਇਹ ਦਵਾਈ ਘਰੇ ਬਣਾ ਰਹੇ ਹਾਂਗੇ। ਇਹ ਦਵਾਈ ਬਾਈ ਭੁੱਖ ਵਾਸਤੇ ਵੀ ਹੈਗੀ, ਤੇਜ਼ਾਬ ਵਾਸਤੇ ਵੀ ਹੈ ਤੇ ਮੋਟਾਪੇ ਵਾਸਤੇ ਵੀ ਹੈਗੀ। ਕਈ ਸਾਡੇ ਭਰਾ ਸੈਰ ਨਹੀਂ ਕਰ ਸਕਦੇਗੇ, ਉਹ ਕਹਿੰਦੇ ਵੀ ਸੈਰ ਨਹੀਂ ਕਰਨੀ ਜਾਂ ਕੋਈ ਹੋਰ ਕਸਰਤ ਨਹੀਂ ਕਰਨੀ ਵੀ ਅਸੀਂ ਪਤਲੇ ਹੋਣਾ। ਇਹ ਦਵਾਈ ਨਾਲ ਤੁਸੀਂ ਪਤਲੇ ਹੋਵੋਗੇ ਬਾਈ। ਇਹਦੇ ਵਿੱਚ ਆਈਟਮਾਂ ਕੀ ਪਾਈਆਂ ਨੇ ਆਪਾਂ? ਸਭ ਤੋਂ ਪਹਿਲਾਂ ਇਲਾਇਚੀਆਂ, ਫਿਰ ਜੀਰਾ, ਠੀਕ ਹੈ ਜੀ, ਫਿਰ ਕਲਮੀ ਸ਼ੋਰਾ, ਫਿਰ ਰੇਮਤ ਚੀਨੀ। ਚਾਰ ਆਈਟਮਾਂ ਬਾਈ ਇਹ, ਇਲਾਇਚੀਆਂ, ਜੀਰਾ, ਕਲਮੀ ਸ਼ੋਰਾ ਤੇ ਰੇਮਤ ਚੀਨੀ। ਇਹਨਾਂ ਨੂੰ ਕੁੱਟਣਾ ਬਾਈ ਮਾਮ ਜਿਸਤੇ ਚ ਹੈਗਾ, ਕੱਲੀ ਕੱਲੀ ਆਈਟਮ ਨੂੰ, ਕੱਲੀ ਮਿਕਸ ਨਹੀਂ ਕੁੱਟਣੀ ਹੈਗੀਆਂ। ਪਹਿਲਾਂ ਲਿਆ ਕੇ ਧੁੱਪ ਲਵਾ ਲਓ, ਧੁੱਪ ਲਵਾ ਕੇ ਕੱਲੀ ਕੱਲੀ ਆਈਟਮ ਕੁੱਟਣੀ ਹੈਗੀ। ਇਹ ਹੈਗਾ 3-4 ਘੰਟਿਆਂ ਦਾ ਪ੍ਰੋਸੈਸ। ਇੱਕ ਬੇਨਤੀ ਹੋਰ ਆ ਬਾਈ, ਮੰਨ ਲਓ ਤੁਸੀਂ ਇਹ ਬਣਾਉਣੀ ਹੈਗੀ 50 ਗ੍ਰਾਮ ਇਲਾਇਚੀਆਂ, 50 ਗ੍ਰਾਮ ਜੀਰਾ, 50 ਗ੍ਰਾਮ ਹੀ ਰੇਵੰਦ ਚੀਨੀ ਤੇ 50 ਗ੍ਰਾਮ ਹੀ ਕਲਮੀ ਸ਼ੋਰਾ। ਚਾਹੇ ਤੁਸੀਂ 100-100 ਗ੍ਰਾਮ ਲੈ ਲਓ, 200-200 ਗ੍ਰਾਮ ਲੈ ਲਓ, ਪਰ ਚਾਰੇ ਚੀਜ਼ਾਂ ਇੱਕ ਕੁਆਂਟੀਟੀ 'ਚ ਹੀ ਲੈਣੀਆਂ, ਇੱਕੋ ਜਿਹੀਆਂ ਲੈਣੀਆਂ ਨੇਗੀਆਂ। ਚਾਹੇ 100 ਗ੍ਰਾਮ ਲੈ ਲਓ, 200 ਗ੍ਰਾਮ ਲੈ ਲਓ, 50 ਗ੍ਰਾਮ ਲੈ ਲਓ, ਚਾਰੇ ਚੀਜ਼ਾਂ ਇੱਕੋ ਹੀ ਕੁਆਂਟੀਟੀ 'ਚ ਲੈਣੀਆਂ ਨੇਗੀਆਂ। ਆਹ ਦੇਖੋ, ਇਲਾਇਚੀਆਂ ਆਪਾਂ ਕੁੱਟ ਚੁੱਕੇ ਆਂਗੇ, ਆਹ ਰਹਿ ਗਈਆਂ ਥੋੜ੍ਹੀਆਂ ਜਿਹੀਆਂ, ਹਨਾ। ਇਸ ਤੋਂ ਬਾਅਦ ਆਪਾਂ ਜੀਰਾ ਕੁੱਟਾਂਗੇ। ਇਹ ਆਪਾਂ ਕੁੱਟ ਰੱਖਿਆ ਆਪਣਾ ਮਸਾਲਾ, ਇਹ ਵੀ ਕੁੱਟ ਰੱਖਿਆ, ਹਨਾ। ਇਹ ਬਾਈ ਐਡੀ ਫਾਇਦੇਮੰਦ ਚੀਜ਼ ਹੈਗੀ, ਐਡੀ ਫਾਇਦੇਮੰਦ ਚੀਜ਼ ਹੈ। ਤੇ ਲੈਣੀ ਕਿਵੇਂ ਆ ਇਹ? ਇਹ ਲੈਣੀ ਆ ਬਾਈ ਸੁਬਾਹ ਸਵੇਰੇ ਨਿਰਣੇ ਕਾਲਜੇ ਤਾਜ਼ੇ ਪਾਣੀ ਨਾਲ, ਚਾਹੇ ਮੋਟਰ ਦਾ ਹੋਵੇ, ਨਲਕੇ ਦਾ ਹੋਵੇ, ਘੜੇ ਦਾ ਹੋਵੇ। ਲੈਣੀ ਕਿੰਨੀ ਕੁ ਹੈਗੀ? ਜਿਹੜੀ ਆਪਣੇ ਚਮਚੇ ਦੀ ਮਗਰਲੀ ਡੰਡੀ ਹੁੰਦੀ ਹੈਗੀ, ਉਹਨੂੰ ਤੁਸੀਂ ਐਂ ਲਾ ਲਓ ਵੀ 10 ਕੁ ਗ੍ਰਾਮ ਲੈਣੀ ਹੈ ਇਹ, 10 ਤੋਂ 15 ਗ੍ਰਾਮ ਦੇ ਵਿੱਚ ਵਿੱਚ, ਹਰ ਰੋਜ਼ ਨਿਰਣੇ ਕਾਲਜੇ। ਤੁਹਾਨੂੰ ਇੱਕ ਹਫ਼ਤੇ ਦੇ ਵਿੱਚ ਵਿੱਚ ਇਹਦਾ ਰਿਜ਼ਲਟ ਪੂਰਾ ਮਿਲ ਜੂਗਾ ਜੀ। ਜੇ ਤੁਹਾਨੂੰ ਇਹਦਾ ਰਿਜ਼ਲਟ ਨਾ ਮਿਲਿਆ ਤਾਂ ਤੁਸੀਂ ਕਿਹੋ। ਬਹੁਤ ਹੀ ਫਾਇਦੇਮੰਦ ਹੈ, ਫਾਇਦੇਮੰਦ ਹੈ ਇਹ। ਬੱਚਾ ਖਾ ਲੇ, ਬਜ਼ੁਰਗ ਖਾ ਲੇ, ਸਾਡੀ ਮਾਤਾ ਖਾ ਲੇ, ਸਾਡੀ ਭੈਣ ਖਾ ਲੇ, ਹਰੇਕ ਵਾਸਤੇ ਫਾਇਦੇਮੰਦ ਹੈਗੀ। ਬਹੁਤ ਹੀ ਗੁਣਾਕਾਰੀ ਚੀਜ਼ ਹੈ। ਜਿਨ੍ਹਾਂ ਨੇ ਵੀ ਇਹ ਨੁਕਤੇ ਅਪਣਾਏ ਨੇਗੇ, ਮੈਂ ਖੁਦ ਅਪਣਾਇਆ ਬਾਈ ਆਪਦੇ ਤੇ। ਮੇਰਾ ਬਹੁਤ ਤੇਜ਼ਾਬ ਬਣਦਾ ਸੀਗਾ, ਵੇਟ ਮੇਰਾ ਵੱਧ ਗਿਆ ਸੀਗਾ, ਵੇਟ ਵੀ ਮੇਰਾ ਸੈੱਟ ਹੋ ਗਿਆ ਤੇ ਤੇਜ਼ਾਬ ਤਾਂ ਮੇਰਾ ਬਿਲਕੁਲ ਹੀ ਬੰਦ ਹੈਗਾ। ਹੁਣ ਇਹ ਸਾਡਾ ਭਰਾ ਕੋਈ, ਉਹਨੂੰ ਬਣਾ ਕੇ ਦੇ ਰਹੇ ਹੈਗੇ।
ਤੇ ਮਿਕਸੀ 'ਚ ਜਮਾ ਨਹੀਂ ਬਣਾਉਣੀ ਬਾਈ ਇਹ, ਬਿਲਕੁਲ ਵੀ ਮਿਕਸੀ 'ਚ ਨਹੀਂ ਬਣਾਉਣੀ ਗੀ। ਜਦੋਂ ਆਪਾਂ ਮਿਕਸੀ 'ਚ ਇਹਨੂੰ ਬਣਾਉਣੇ ਆ, ਇਹਦੇ ਤੱਤ ਮਰ ਜਾਂਦੇ ਆ ਗਰਮ ਹੋ ਕੇ। ਇਹ ਤੇ ਸਮਾਂ ਜ਼ਰੂਰ ਲੱਗਦਾ ਹੈਗਾ ਕੁੱਟਣ ਤੇ। ਤੇ ਬਣਾਓ ਇਹਨੂੰ ਮਾਮ ਜਿਸਤੇ 'ਚ ਬਾਈ। ਇਸ ਤੋਂ ਬਾਅਦ ਤੁਸੀਂ ਇਹਨੂੰ ਨਾਲ ਦੀ ਨਾਲ ਕਿਸੇ ਡੱਬੀ ਜਾਂ ਭਾਂਡੇ 'ਚ ਨਹੀਂ ਪਾਉਣਾਗਾ। ਇਹਨੂੰ ਉਹ ਕਰਕੇ ਕਿਸੇ ਪਲੇਟ 'ਚ, ਥਾਲ 'ਚ, ਖੁੱਲੇ 'ਚ ਰੱਖ ਕੇ ਮਿਕਸ ਕਰੋ 10-15 ਮਿੰਟ। ਮਿਕਸ ਕਰਕੇ ਅੱਧਾ ਪੌਣਾ ਘੰਟਾ ਉਹਨੂੰ ਐਂ ਪਈ ਰਹਿਣ ਦਿਓ। ਜਦੋਂ ਇਹਦਾ ਟੈਂਪਰੇਚਰ ਜਮਾ ਡਾਊਨ ਹੋ ਗਿਆ, ਫਿਰ ਕਿਸੇ ਵੀ ਮਰਜ਼ੀ ਡੱਬੇ 'ਚ ਪਾ ਲਓ ਤੇ ਸਵੇਰ ਤਾਜ਼ੇ ਪਾਣੀ ਨਾਲ ਜ਼ਰੂਰ ਲੈਣੀ ਹੈ ਬਾਈ ਇਹ। ਜਿਹੜਾ ਵੀ ਖਾਊਗਾ ਭੈਣ ਭਰਾ, ਉਹਨੂੰ ਆਪੇ ਰਿਜ਼ਲਟ ਮਿਲੂਗਾ। ਜੇ ਵੀਡੀਓ ਪਸੰਦ ਲੱਗੀ ਬਾਈ, ਆਪਾਂ ਆਪਣੇ YouTube channel ਤੇ ਪਾਵਾਂਗੇ ਤੇ ਆਪਣੇ ਚੈਨਲ ਨੂੰ ਫੋਲੋ ਜ਼ਰੂਰ ਕਰਿਓ। ਇੰਨੀਆਂ ਬੇਨਤੀਆਂ ਬਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।